ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਆਪਣੇ ਕੋਲੋਂ, ਮਸ਼ੀਨ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ, ਉਹ ਵੀ ਰੈਡੀ ਕਰਵਾ ਸਕਦੇ ਹੋ। ਫਸਟ ਆਪਣੇ ਕੋਲੇ ਦੋ ਸੂਟ ਰੈਡੀ ਹੋਏ ਆ, ਠੀਕ ਹੈ ਜੀ। ਬਹੁਤ ਸੋਹਣਾ ਇਹਨਾਂ ਤੇ ਵਰਕ ਕੀਤਾ ਹੋਇਆ, ਬਾਟਮ, ਬਾਜੂ ਤੇ, ਨੈਕ ਤੇ, ਘੇਰੇ ਤੇ। ਦੋ ਕਲਰ ਅਵੇਲੇਬਲ, ਅਗਰ ਤੁਸੀਂ ਇਹ ਬਾਈ ਕਰਨੇ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਇਹ ਵਾਲਾ ਡਿਜ਼ਾਈਨ ਸੇਮ ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਆ ਤਾਂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਹ ਕੈਮਰਿਕ ਕਾਟਨ ਦੇ ਸੂਟ ਅਵੇਲੇਬਲ ਆ ਆਪਣੇ ਕੋਲ। ਪ੍ਰਾਈਸ ਇਹਨਾਂ ਦਾ 498 ਰੁਪਏ ਹੋਏਗਾ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਇਹਨਾਂ ਵਿੱਚ ਕਾਫੀ ਕਲਰ ਕਲੈਕਸ਼ਨ ਹੈਗੀ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਇਹ ਆਪਣਾ ਬਾਈ ਕਰ ਸਕਦੇ ਹੋ। ਨੈਕਸਟ ਆਹ ਬਹੁਤ ਸੋਹਣੇ ਕਾਟਨ ਦੇ ਸੂਟ ਅਵੇਲੇਬਲ ਆ, ਨਾਲ ਫਰਸ਼ੀ ਸਲਵਾਰ ਹੋਏਗੀ, ਠੀਕ ਹੈ। ਫਰਸ਼ੀ ਸਲਵਾਰ ਸਟਿਚ ਕਰਾਉਣੀ ਉਹ ਵੀ ਕਰਾ ਸਕਦੇ ਹੋ। ਨੈਕਸਟ ਆਹ ਵਾਲੇ ਆ ਗਏ, ਅਲੱਗ-ਅਲੱਗ ਵਰਕ ਵਾਲੇ ਆ ਗਏ, ਬਾਟਮ ਵਰਕ ਵਾਲੇ ਆ ਗਏ, ਬਹੁਤ ਸੋਹਣੇ। ਨੈਕਸਟ ਕਾਟਨ ਦੇ ਆਈ ਜਾ ਰਹੇ ਆ। ਨੈਕਸਟ ਆਹ ਵਾਲੇ ਦੇਖੋ, ਬਹੁਤ ਸੋਹਣੇ, ਚੁੰਨੀਆਂ ਚੈੱਕ ਕਰੋ, ਚੁੰਨੀਆਂ ਬਹੁਤ ਵਧੀਆ ਜੀ। ਨੈਕਸਟ ਆਹ ਵਾਲੇ ਵੀ ਬਹੁਤ ਸੂਟ ਚੱਲਦੇ ਆ, ਨੈਕ ਤੇ ਤੇ ਬਾਟਮ ਤੇ ਕੀਤਾ ਹੁੰਦਾ ਵਰਕ। ਨੈਕਸਟ ਆਹ ਵਾਲੇ ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਆਈ ਜਾਂਦੇ ਆ, ਅਲੱਗ-ਅਲੱਗ ਸਭ ਦਾ ਫੈਬਰਿਕ ਹੋਏਗਾ। ਬਾਕੀ ਤੁਸੀਂ ਕੋਈ ਵੀ ਆ ਸੂਟ ਬਾਏ ਕਰਨਾ ਹੈ, ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਆ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਆ, ਉਹਦੇ ਤੇ ਮੈਸੇਜ ਕਰਕੇ ਕੋਈ ਵੀ ਸੂਟ ਬਾਰੇ ਪੁੱਛ ਸਕਦੇ ਹੋ, ਉਹਦੇ ਫੈਬਰਿਕ ਬਾਰੇ, ਪ੍ਰਾਈਸ ਬਾਰੇ, ਠੀਕ ਹੈ। ਨੈਕਸਟ ਆ ਬਹੁਤ ਸੋਹਣੇ ਸੌਫਟ cotton suit ਹੋਏਗਾ, ਨਾਲ ਦੁਪੱਟਾ ਇਹਨਾਂ ਦਾ ਰਹੇਗਾ ਮਸਲੀਨ ਦਾ। ਨੈਕਸਟ ਆਹ ਵਾਲਾ ਵੀ ਬਹੁਤ ਸੋਹਣਾ ਆ, ਕੈਮਰਿਕ ਕਾਟਨ ਦਾ ਸੂਟ ਰਹੇਗਾ, ਠੀਕ ਹੈ ਜੀ। ਮਸਲੀਨ ਦਾ ਨਹੀਂ ਹੋਏਗਾ, ਕੈਮਰਿਕ ਕਾਟਨ ਹੋਏਗਾ। ਨੈਕਸਟ ਆ ਰਿਓਨ ਕਾਟਨ ਦੇ ਸੂਟ ਅਵੇਲੇਬਲ ਆ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਆ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ ਹੀ ਹੈ, ਤਿੰਨ ਸੂਟਾਂ ਦਾ ਕੀ ਪ੍ਰਾਈਸ ਰਹੇਗਾ ਜੀ, ਤੁਸੀਂ ਦੇਖ ਸਕਦੇ ਹੋ। 1399 ਰੁਪਏ ਦੇ ਤਿੰਨ ਸੂਟ ਹੋਣਗੇ ਜੀ, ਠੀਕ ਹੈ ਜੀ। ਤੁਸੀਂ ਤਿੰਨ ਸੂਟ ਬਾਏ ਕਰਦੇ ਆ ਤਾਂ 1399 ਰੁਪਏ ਦੇ ਤਿੰਨ ਸੂਟ ਤੁਸੀਂ ਬਾਏ ਕਰ ਸਕਦੇ ਹੋ। ਇਹਨਾਂ ਵਿੱਚੋਂ ਕੋਈ ਵੀ ਤਿੰਨ ਸਿਲੈਕਟ ਕਰ ਸਕਦੇ, ਬਾਏ 2 ਗੈਟ 1 ਫ੍ਰੀ, ਠੀਕ ਹੈ ਜੀ। ਦੋ ਤੁਸੀਂ ਬਾਏ ਕਰਦੇ, ਨਾਲ ਇੱਕ ਫ੍ਰੀ ਮਿਲ ਜਾਣਾ ਆ। ਬਾਕੀ ਤੁਸੀਂ ਇਹਨਾਂ ਦੀ ਸ਼ਿਪਿੰਗ ਦੇ ਕੋਈ ਵੀ ਅਲੱਗ ਚਾਰਜਿਸ ਨਹੀਂ ਪੇ ਕਰਨੇ, ਉਹ ਤੁਹਾਡੀ ਫ੍ਰੀ ਰਹੇਗੀ ਸ਼ਿਪਿੰਗ। ਕਲਰ ਕਲੈਕਸ਼ਨ ਕਾਫੀ ਹੈਗੀ ਆ, ਚੈੱਕ ਕਰੀ ਚੱਲੋ ਤੇ ਸਿਲੈਕਟ ਕਰੀ ਚੱਲੋ, ਠੀਕ ਹੈ। ਸ਼ਿਪਿੰਗ ਚਾਰਜਿਸ ਫ੍ਰੀ ਰਹੇਗਾ। ਕਾਫੀ ਕਲਰ ਕਲੈਕਸ਼ਨ ਹੈਗੀ ਆ, ਫੈਬਰਿਕ ਬਹੁਤ ਵਧੀਆ ਹੈ ਜੀ। ਬਾਕੀ ਜੇ ਅਗਰ ਤੁਸੀਂ ਸਾਡੇ ਕੋਲ ਸਟਿਚ ਵੀ ਸੂਟ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਸਿੰਪਲ ਸੂਟ ਨੂੰ ਬਹੁਤ ਸੋਹਣਾ ਸੋਬਰ ਜਿਹਾ ਬਣਾ ਸਕਦੇ ਹੋ, ਜਿੱਦਾਂ ਲੈਸ਼ਿਸ ਵਗੈਰਾ ਲਗਾ ਕੇ ਬਹੁਤ ਸੋਹਣਾ ਬਣਵਾ ਸਕਦੇ ਹੋ। ਜਿੱਦਾਂ ਅੱਜ ਕੱਲ੍ਹ ਨੈਕ ਡਿਜ਼ਾਈਨ ਚੱਲਦੇ ਆ, ਘੇਰਾ ਡਿਜ਼ਾਈਨ ਚੱਲਦੇ, ਲੈਸ਼ਿਸ ਲਗਾ ਕੇ ਬਹੁਤ ਸੋਹਣੇ ਡਿਜ਼ਾਈਨ ਚੱਲਦੇ ਆ, ਤਾਂ ਉੱਦਾਂ ਤੁਸੀਂ ਬਣਵਾ ਕੇ ਰੈਡੀ ਆਪਣੇ ਕੋਲੋਂ ਕਰਵਾ ਸਕਦੇ ਹੋ।
ਬਹੁਤ ਸੋਹਣੇ ਸੋਹਣੇ ਕਲਰ ਕਲੈਕਸ਼ਨ ਹੈਗੀ ਆ। ਚੈੱਕ ਕਰੀ ਚਲੋ, ਜਿਹੜਾ ਤੁਸੀਂ ਬਾਏ ਕਰਨਾ ਕਰ ਸਕਦੇ ਹੋ। ਕਾਫੀ ਘੱਟੋ ਘੱਟ 25 ਤੋਂ 30 ਰੰਗ ਅਵੇਲੇਬਲ ਆ। ਨੈਕਸਟ ਆ ਸਲਬ cotton ਦਾ ਸ਼ਰਟ ਰਹੇਗੀ, ਨਾਲ ਕੈਮਰਿਕ cotton ਦੀ ਬਾਟਮ ਰਹੇਗੀ। ਬਹੁਤ ਸੋਹਣਾ ਤੇ ਇਹਦਾ 1450 ਰੁਪਏ ਦੇ ਤਿੰਨ ਸੂਟ ਹੋਣਗੇ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ 20 ਤੋਂ 25 ਰੰਗ ਅਵੇਲੇਬਲ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈ, ਤੁਸੀਂ ਚੂਜ਼ ਕਰੀ ਚੱਲੋ। ਤਿੰਨ ਕਲਰ ਜਿਹੜੇ ਮਰਜ਼ੀ ਤੁਸੀਂ ਆਪਣੇ ਅਕੋਰਡਿੰਗ ਤਿੰਨ ਸੂਟ ਜਿਹੜੇ ਆ ਬਾਏ ਕਰ ਸਕਦੇ ਹੋ। ਬਾਕੀ ਤੁਸੀਂ ਸਟਿਚ ਕਰਾਉਣਾ, ਸਟਿਚ ਵੀ ਕਰਾ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤੁਸੀਂ ਭੈਣਾਂ ਆਪਣੀਆਂ ਨਾਲ ਸ਼ੇਅਰ ਕਰਿਆ ਕਰੋ, ਅੱਗੇ ਤੋਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਜਿਹੜੀਆਂ ਵੀ ਭੈਣਾਂ ਸੂਟ ਬਾਏ ਕਰਨਾ ਚਾਹੁੰਦੀਆਂ, ਆਪਾਂ ਡੇਲੀ ਜਿਹੜੀ ਮਾਰਨਿੰਗ ਟਾਈਮ ਆ ਵੀਡੀਓ ਡੇਲੀ ਪਾਈ ਦੀ ਆ, ਤੁਸੀਂ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਡੇਲੀ ਆਪਾਂ ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਆਈਦਾ, ਕਦੇ ਕਦੇ ਡੇਲੀ ਆਪਾਂ ਕੁਛ ਨਾ ਕੁਛ ਨਵੀਂ ਤੋਂ ਨਵੀਂ ਆਫਰ ਵੀ ਲੈ ਕੇ ਆਈਦੀ ਆ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਫੈਬਰਿਕ ਬਹੁਤ ਵਧੀਆ ਹੁੰਦਾ ਆਪਣਾ, ਕੱਪੜਾ ਬਹੁਤ ਵਧੀਆ ਹੁੰਦਾ, ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਨੈਕਸਟ ਆ ਜੋਰਜੱਟ ਦੇ ਸੂਟ ਅਵੇਲੇਬਲ ਹੈ ਜੀ। ਆਲ ਓਵਰ 5 ਮੀਟਰ ਸੂਟ ਰਹੇਗਾ, ਨਾਲ ਦੁਪੱਟਾ ਚੈੱਕ ਕਰੋ, ਬਹੁਤ ਹੀ ਖੂਬਸੂਰਤ ਬਣਿਆ ਹੋਇਆ, ਲੈਸ਼ਿਸ ਲੱਗੀ ਹੋਈ ਸਾਈਡ ਤੇ, ਤੇ ਸੈਂਟਰ ਦੇ ਵਿੱਚ ਜਿਹੜੇ ਪੈਚ ਵਰਕ ਲਗਾ ਕੇ ਬਹੁਤ ਸੋਹਣਾ ਇਹਨੂੰ ਰੈਡੀ ਕੀਤਾ ਹੋਇਆ ਆ। ਇਹਦੇ ਵੀ ਕਾਫੀ ਹੈਗੇ ਆ ਕਲਰ, ਨਾਲ ਬਾਟਮ ਕੰਟਰਾਸਟ ਨਾਲ ਵੀ ਹੈਗੇ ਆ। ਅਗਰ ਤੁਸੀਂ ਆਲ ਓਵਰ ਬਾਏ ਕਰਨਾ, ਉਹ ਵੀ ਕਰ ਸਕਦੇ ਆ। ਅਗਰ ਕੰਟਰਾਸਟ ਬਾਟਮ ਨਾਲ ਲਾਈਕ ਕਰਦੇ ਆ ਤਾਂ ਕੰਟਰਾਸਟ ਬਾਟਮ ਨਾਲ ਵੀ ਆਪਣੇ ਕੋਲ ਅਵੇਲੇਬਲ ਆ, ਠੀਕ ਹੈ ਜੀ। ਇਹ ਜੋਰਜੱਟ ਦਾ ਹੀ ਸਭ ਫੈਬਰਿਕ ਰਹੇਗਾ, ਜਿੱਦਾਂ ਬਾਏ ਕਰਨਾ ਕਰ ਸਕਦੇ ਹੋ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਡੇਲੀ ਵੀਡੀਓ ਪੂਰੀ ਦੇਖਿਆ ਕਰੋ। ਨਵੀਂ ਤੋਂ ਨਵੀਂ ਕਲੈਕਸ਼ਨ ਡੇਲੀ ਲੈ ਕੇ ਆਈਦੀ ਆ। ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੀ ਸ਼ੇਅਰ ਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ। ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਜਿਹੜੀ ਆਪਣੀ ਆ ਕਿੱਦਾਂ ਦੀ ਲੱਗਦੀ ਆ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ ਨਹੀਂ ਭੁੱਲਣਾ ਤੁਸੀਂ। ਨੈਕਸਟ ਆ ਬਹੁਤ ਸੋਹਣੇ ਬਾਜੂ ਵਰਕ ਵਾਲੇ ਆ ਗਏ। ਬਾਕੀ ਜੀ ਆਹੀ ਕਲੈਕਸ਼ਨ ਆ। Thank you.